ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ, ਉਹਦਾ ਕਹਿੰਦੇ ਕੋਈ ਮੁਆਵਜ਼ਾ ਨਹੀਂ ਸਾਨੂੰ ਮਿਲਿਆ। ਸੋ ਇਸ ਕਰਕੇ ਸਰਕਾਰ ਨੂੰ ਕੋਈ ਠੋਸ ਨੀਤੀ ਬਣਾਉਣੀ ਪੈਣੀ ਆ। ਵੱਡੀ ਗਿਣਤੀ ਦੇ ਪਿੰਡ ਵਿੱਚ ਪਿੰਡਾਂ ਤੋਂ ਨੌਜਵਾਨ ਟਰਾਲੀਆਂ ਭਰ ਕੇ ਦੂਰ ਤੋਂ ਮਿੱਟੀ ਲਿਜਾ ਕੇ ਉੱਥੇ ਬੰਨ੍ਹ ਮਾਰ ਰਹੇ ਨੇ ਜੀ।
ਅਸੀਂ ਕਹਿੰਦੇ ਆ ਵੀ ਮਤਲਬ ਕਿ ਬਹੁਤ ਥੋੜਾ ਐਲਾਨ ਹੋਇਆ, ਵੀਹ ਹਜ਼ਾਰ ਰੁਪਏ ਨਾਲ ਕੋਈ ਗੁਜ਼ਾਰਾ ਹੋ ਜਾਊਗਾ?
ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਮੈਂ ਕਹੂੰਗੀ ਵੀ ਇਹਨੂੰ ਉੱਪਰੀ ਕਸਰ ਹੋ ਗਈ ਆ ਮੁੱਖ ਮੰਤਰੀ ਨੂੰ, ਉਹਨੂੰ ਭੂਤ ਚੰਬੜੇ ਹੋਏ ਆ ਦਿੱਲੀ ਵਾਲੇ। ਮਸ਼ੀਨਰੀ ਸਾਰੀ ਦਾ ਨੁਕਸਾਨ ਹੋ ਗਿਆ, ਉਹਨਾਂ ਕੋਲ ਪੈਸਾ ਨਹੀਂ ਬਚਿਆ, ਉਹ ਕਿਵੇਂ ਕੱਢਣਗੇ? ਕੀ ਸਰਕਾਰ ਉਹਨਾਂ ਨੂੰ ਦਊਗੀ ਮਦਦ, ਕਢਾਉਣ ਦੇ ਵਿੱਚ ਮਦਦ ਦਊਗੀ?
ਮੰਤਰੀ ਨੂੰ, ਕਿਸੇ ਐਮਐਲਏ ਨੂੰ ਕਿਸੇ ਬੰਨ ਤੇ ਖੜਾ ਦਿਖਾ ਦਿਓ, ਕਿਸੇ ਮਤਲਬ ਕਿ ਕਿਸੇ ਗਰੀਬ ਬੰਦੇ ਦੇ ਹੱਥ ਤੇ ਦੋ ਰੋਟੀਆਂ ਧਰਦਾ ਦਿਖਾ ਦਿਓ। ਇਹ ਬਿਲਕੁਲ ਮਤਲਬ ਕਿ ਨਿਕੰਮੀ ਸਰਕਾਰ ਆ।
ਤੇ ਇੰਨਾ ਦਬਾਅ ਪਾਇਆ ਗਿਆ ਏਡੀਸੀ ਸਾਹਿਬ ਵੱਲੋਂ ਕਿ ਸਮਾਨ ਜਿਹੜਾ ਤੁਸੀਂ ਲਿਆਏ ਹੋ ਸਾਡੇ ਕੋਲੇ ਡੰਪ ਕਰ ਦਿਓ।
ਮੈਂ ਤਾਂ ਉਦੋਂ ਵੀ ਕਹਿੰਦਾ ਸੀ ਬੱਕਰੀ ਮਰੀ ਦਾ ਮੁਆਵਜ਼ਾ ਦਿਉ, ਮਰੀ ਮੁਰਗੀ ਮਰੀ ਦਾ ਮੁਆਵਜ਼ਾ ਦਿਉ। ਕਿੱਧਰ ਗਿਆ ਉਹ ਮੁਆਵਜ਼ਾ? ਕਿੱਥੇ ਗਿਆ ਮੁਆਵਜ਼ਾ?
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਐਫਓਪੀ ਨਿਊਜ਼ ਤੇ ਮੈਂ ਪਰਮਦੀਪ ਰਾਣਾ। ਹੜ੍ਹ ਆਏ, ਲੋਕਾਂ ਦੇ ਘਰ ਰੁੜ ਗਏ, ਜਾਇਦਾਦਾਂ ਖਰਾਬ ਹੋਈਆਂ, ਫਸਲਾਂ ਖਰਾਬ ਹੋਈਆਂ ਤੇ ਪਸ਼ੂ ਵੀ ਮਰ ਗਏ, ਹਰ ਇੱਕ ਦਾ ਨੁਕਸਾਨ ਹੋਇਆ। ਪਰ ਜਿੱਥੇ ਸੇਵਾ ਹੋ ਰਹੀ ਹੈ ਉੱਥੇ ਹੀ ਕੁਝ ਜਗ੍ਹਾ ਤੇ ਅਜਿਹੇ ਪੁਆਇੰਟ ਵੀ ਨਜ਼ਰ ਆਉਂਦੇ ਨੇ ਕਿ ਉਹਨਾਂ ਲੋਕਾਂ ਦੀ ਮਦਦ ਕੁਝ ਸਮੇਂ ਲਈ ਕੀਤੀ ਜਾ ਰਹੀ ਹੈ, ਪਰ ਪੱਕੇ ਤੌਰ ਤੇ ਮੁਕੰਮਲ ਤੌਰ ਤੇ ਉਹਨਾਂ ਦਾ ਹੱਲ ਕੀ ਹੈ? ਹਰ ਇੱਕ ਉੱਥੇ ਪੈਸੇ ਲੈ ਕੇ ਪਹੁੰਚ ਰਿਹਾ, ਉਹ ਚੰਗੀ ਗੱਲ ਵੀ ਹੈ ਤੇ ਪੰਜਾਬੀਆਂ ਦੇ ਲਈ ਮਾਣ ਵਾਲੀ ਗੱਲ ਹੈ ਕਿ ਪੰਜਾਬੀ ਖੁਦ ਆਪਣੇ ਪੰਜਾਬੀ ਭਰਾ ਭਰਾਵਾਂ ਦੀ ਮਦਦ ਕਰਨ ਦੇ ਲਈ ਪਹੁੰਚੇ ਨੇ। ਪਰ ਮਜ਼ਦੂਰਾਂ ਦੀ ਆਵਾਜ਼ ਕੌਣ ਚੁੱਕ ਰਿਹਾ, ਮਜ਼ਦੂਰਾਂ ਦੀ ਮਦਦ ਕਰਨ ਲਈ ਕੌਣ ਪਹੁੰਚਿਆ, ਉਸ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਜਸਵੀਰ ਕੌਰ ਨੱਤ ਨੇ ਤੇ ਨਾਲ ਹੀ ਬਲਵਿੰਦਰ ਘਰਾਂਗਣਾ ਨੇ। ਗੱਲਬਾਤ ਕਰਦੇ ਹਾਂ। ਮੈਡਮ, ਕਿਵੇਂ ਦੇਖਦੇ ਹੋ, ਲਗਾਤਾਰ ਪੰਜਾਬੀ ਹੀ ਮਦਦ ਕਰਨ ਦੇ ਲਈ ਪਹੁੰਚ ਰਿਹਾ, ਉੱਥੇ ਲੀਡਰ ਵੀ ਜਾਂਦੇ ਆ, ਸਾਰੇ ਤਰ੍ਹਾਂ ਦੇ ਲੋਕ ਉੱਥੇ ਪਹੁੰਚੇ, ਚਾਹੇ ਜੇ ਆਪਾਂ ਕਹਿ ਦਈਏ ਸੋਸ਼ਲ ਮੀਡੀਆ ਤੇ ਇਹ ਵੀ ਨਜ਼ਰ ਆਉਂਦਾ ਵੀ ਇਕੱਲੀ ਫੋਟੋਆਂ ਵਾਲੇ ਲੋਕ ਵੀ ਪਹੁੰਚੇ ਤੇ ਕੁਝ ਕਿਸ਼ਤੀਆਂ ਦੇ ਉੱਪਰ ਗੇੜੇ ਦੇਣ ਵਾਲੇ ਵੀ ਪਹੁੰਚੇ, ਕਿਵੇਂ ਦੇਖਦੇ ਹੋ?
ਸਾਥੀ ਜੀ ਦੇਖੋ, ਹੜ੍ਹਾਂ ਨੇ ਵੱਡੀ ਮਾਰ ਮਾਰੀ ਆ ਸਾਡੇ ਪੰਜਾਬ ਦੇ ਉੱਤੇ, ਤੇ ਆਪਾਂ ਇਹ ਨਹੀਂ ਕਹਿ ਸਕਦੇ ਇਕੱਲੇ ਪੰਜਾਬੀ ਪਹੁੰਚੇ, ਕਿਉਂਕਿ ਮੈਂ ਖੁਦ ਵੀ ਜਾ ਕੇ ਦੇਖਿਆ ਹੈ ਕਿ ਵੱਡੀ ਗਿਣਤੀ ਦੇ ਵਿੱਚ ਯੂਪੀ ਤੋਂ, ਕਰਨਾਟਕ ਤੋਂ, ਹਰਿਆਣੇ ਤੋਂ ਸੇਵਾ ਆ ਰਹੀ ਹੈ। ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਧਾਰਮਿਕ ਜਥੇਬੰਦੀਆਂ ਜਾਂ ਸੈਲੀਬ੍ਰਿਟੀਜ਼, ਬਹੁਤ ਸਾਰੇ ਲੋਕਾਂ ਨੇ ਨਿੱਜੀ ਤੌਰ ਤੇ ਵੀ ਵੱਡੀ ਸੇਵਾ ਕੀਤੀ ਹੈ, ਪਰ ਸਰਕਾਰ ਕਿਤੇ ਨਜ਼ਰ ਨਹੀਂ ਆਉਂਦੀ। ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਮੈਂ ਕਹੂੰਗੀ ਵੀ ਇਹਨੂੰ ਉੱਪਰੀ ਕਸਰ ਹੋ ਗਈ ਆ ਮੁੱਖ ਮੰਤਰੀ ਨੂੰ, ਉਹਨੂੰ ਭੂਤ ਚੰਬੜੇ ਹੋਏ ਆ ਦਿੱਲੀ ਵਾਲੇ, ਤੇ ਉਹ ਅੰਦਰੂਨੀ ਸੰਕਟ ਦੇ ਵਿੱਚ ਹੋਣ ਕਰਕੇ ਉਹਨਾਂ ਦਾ ਧਿਆਨ ਹੀ ਨਹੀਂ ਜਾਂਦਾ ਕਿ ਅਸੀਂ ਕੀ ਸੋਚਣਾ ਤੇ ਕੀ ਕਰਨਾ, ਕਰਨ ਦਾ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ।
ਕਿਉਂਕਿ ਜਿੰਨਾ ਵੱਡਾ ਨੁਕਸਾਨ ਹੋਇਆ, ਚਾਹੇ ਉਹ ਕਿਸਾਨਾਂ ਦਾ ਚਾਹੇ ਮਜ਼ਦੂਰਾਂ ਦਾ, ਕਿਸੇ ਪਿੰਡ ਦੇ ਵਿੱਚ ਇਕੱਲੇ ਮ- ਕਿਸਾਨ ਨਹੀਂ ਰਹਿੰਦੇ, ਮਜ਼ਦੂਰ ਰਹਿੰਦੇ ਨੇ, ਦੁਕਾਨਦਾਰ ਰਹਿੰਦੇ ਨੇ, ਹੋਰ ਛੋਟੇ-ਮੋਟੇ ਧੰਦੇ ਕਰਨ ਵਾਲੇ, ਕਿੱਤੇ ਕਰਨ ਵਾਲੇ ਲੋਕ ਰਹਿੰਦੇ ਨੇ, ਸਾਰਿਆਂ ਦਾ ਨੁਕਸਾਨ ਹੋਇਆ, ਦੁਕਾਨਾਂ ਰੁੜ ਗਈਆਂ। ਉੱਥੇ ਮਤਲਬ ਉਹਨਾਂ ਦੀ ਕਿਵੇਂ ਮਦਦ ਕੀਤੀ ਜਾਵੇ, ਉਹਨਾਂ ਦੇ ਮੁੜ ਵਸੇਬੇ ਦਾ ਕੀਤਾ ਜਾ ਕਿਵੇਂ ਕੀਤਾ ਜਾਵੇ, ਇਹਦੇ ਲਈ ਉਹਨਾਂ ਨੇ ਐਲਾਨ ਕੀਤਾ ਕਿਸਾਨਾਂ ਲਈ ਸਿਰਫ ਵੀਹ ਹਜ਼ਾਰ ਦਾ ਮੁਆਵਜ਼ਾ ਦਿੱਤਾ ਜਾਊਗਾ। ਇਹ ਬਹੁਤ ਘੱਟ ਆ। ਮੈਂ ਪਰਸੋਂ ਦੋ ਦਿਨ ਲਾ ਕੇ ਆਈ ਹਾਂ ਹੁਸੈਨੀਵਾਲਾ ਬਾਰਡਰ ਦੇ ਏਰੀਏ ਜਿਹੜੇ ਵਿੱਚ ਕੁਝ ਪਿੰਡਾਂ ਦੇ ਵਿੱਚ ਜਾ ਕੇ ਆਈ ਹਾਂ। ਉਹਨਾਂ ਦੇ ਉਸ ਉਸ ਏਰੀਏ ਦੇ ਵਿੱਚ ਘਰਾਂ ਦਾ ਨੁਕਸਾਨ ਨਹੀਂ ਹੋਇਆ, ਘਰ ਠੀਕ ਠਾਕ ਨੇ, ਥੋੜ੍ਹਾ ਬਹੁਤ ਪਾਣੀ ਗਿਆ, ਚਲੋ ਮਾੜਾ ਮੋਟਾ ਨੁਕਸਾਨ ਹੋਇਆ। ਉਹਨਾਂ ਨੂੰ ਰਾਸ਼ਨ ਪਹੁੰਚ ਰਿਹਾ, ਬਹੁਤ ਵੱਡੀ ਮਾਤਰਾ 'ਚ ਪਹੁੰਚ ਰਿਹਾ ਰਾਸ਼ਨ। ਪਰ ਉੱਥੇ ਲੋਕਾਂ ਦੀਆਂ ਮਜ਼ਦੂਰ ਨੇ ਜਿਹੜੇ, ਮਜ਼ਦੂਰਾਂ ਕੋਲੇ ਕੋਈ ਕੰਮਕਾਰ ਨਹੀਂ। ਜਿਹੜੇ ਕਿਸਾਨ ਨੇ, ਕਿਸਾਨਾਂ ਦਾ ਇਹ ਕਹਿਣਾ ਕਿ ਸੀ ਕਿ ਸਾਡੀਆਂ ਜ਼ਮੀਨਾਂ ਕੱਚੀਆਂ ਨੇ, ਸਾਨੂੰ ਸਮਝ ਨਹੀਂ ਸੀ ਇਸ ਟਰਮ ਦੀ। ਉਹ ਕਹਿਣ ਲੱਗੇ ਕਿ ਸਾਨੂੰ ਇਹ ਸਾਡੀ ਜ਼ਮੀਨਾਂ ਸਾਡੇ ਨਾਂ 'ਤੇ ਰਜਿਸਟਰੀਆਂ ਨਹੀਂ ਹੈਗੀਆਂ, ਤਾਂ ਇਸ ਕਰਕੇ ਇਹਨਾਂ ਦਾ ਮੁਆਵਜ਼ਾ ਵੀ ਸਾਨੂੰ ਕਿਵੇਂ ਮਿਲੂਗਾ। ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ, ਉਹਦਾ ਕਹਿੰਦੇ ਕੋਈ ਮੁਆਵਜ਼ਾ ਨਹੀਂ ਸਾਨੂੰ ਮਿਲਿਆ। ਸੋ ਇਸ ਕਰਕੇ ਸਰਕਾਰ ਨੂੰ ਕੋਈ ਠੋਸ ਨੀਤੀ ਬਣਾਉਣੀ ਪੈਣੀ ਆ ਮਜ਼ਦੂਰਾਂ, ਕਿਸਾਨਾਂ ਤੇ ਹਰ ਤਬਕੇ ਦੇ ਲਈ ਕਿ ਉਹਨਾਂ ਨੂੰ ਮੁੜ ਕੇ ਕਿਵੇਂ ਮੁੜ ਵਸੇਬਾ ਕਿਵੇਂ ਕੀਤਾ ਜਾਵੇ ਤੇ ਮੁੜ ਕੇ ਕਿਵੇਂ ਖੜ੍ਹਾ ਕੀਤਾ ਜਾਵੇ। ਅਸੀਂ ਦੇਖਦੇ ਹਾਂ ਕਿ ਜਦੋਂ ਕਰੋਨਾ ਕਾਲ ਆਇਆ, ਉਸ ਦੌਰਾਨ ਲੋਕਾਂ ਦੀਆਂ ਕਿਸ਼ਤਾਂ ਟੁੱਟ ਗਈਆਂ, ਕਿਸੇ ਮਜ਼ਦੂਰ ਦਾ ਬਾਈਕ ਸੀ ਉਹ ਖੋਹ ਲਿਆ, ਕਿਸੇ ਦੇ ਕੋਲੇ ਹੋਰ ਗੱਡੀ ਲੈ ਕੇ ਕਿਸੇ ਨੇ ਆਪਣਾ ਕੰਮ ਕਾਰ ਸ਼ੁਰੂ ਕੀਤਾ, ਉਹ ਖੋਹ ਲੈ ਗਏ। ਇੱਥੇ ਸਵਾਲ ਕਈ ਪੈਦਾ ਹੁੰਦੇ ਆ ਕਿ ਮਜ਼ਦੂਰਾਂ ਕਿਸਾਨਾਂ ਦੇ ਸਿਰ ਜਿਹੜੇ ਕਰਜ਼ੇ ਨੇ ਉਹ ਕਿਵੇਂ ਮੋੜਨਗੇ? ਉਹ ਕਰਜ਼ੇ ਚਾਹੇ ਉਹ ਪ੍ਰਾਈਵੇਟ ਹੋਣ ਤੇ ਚਾਹੇ ਉਹ ਸਰਕਾਰੀ ਹੋਣ, ਉਹ ਮੁਆਫ ਕੀਤੇ ਜਾਣ। ਠੋਸ ਜਿਹੜੇ ਕੰਮ ਕਰਨ ਦੇ ਚਾਹੀਦੇ ਆ, ਨਰੇਗਾ ਦਾ ਕੰਮ ਸ਼ੁਰੂ ਕੀਤਾ ਜਾਵੇ, ਦਿਹਾੜੀ ਘੱਟੋ ਘੱਟ ਹਜ਼ਾਰ ਰੁਪਈਆ ਦਿੱਤਾ ਜਾਵੇ ਤੇ ਸੌ ਦਿਨ ਦਾ ਨਹੀਂ ਕੰਮ, ਘੱਟੋ ਘੱਟ ਦੋ ਸੌ ਦਿਨ ਦੀ ਤਾਂ ਕੀਤੀ ਜਾਵੇ ਗਰੰਟੀ। ਇਹ ਕੇਂਦਰ ਸਰਕਾਰ ਤੇ ਵੀ ਸਵਾਲ ਆ ਤੇ ਪੰਜਾਬ ਸਰਕਾਰ ਤੇ, ਉਹ ਰਲ ਕੇ ਇਸ ਕੰਮ ਨੂੰ ਕਰਨ ਤਾਂ ਕਿ ਮਜ਼ਦੂਰ ਜਿਹੜੇ ਆ ਉਹ ਆਪਣੇ, ਕਿਉਂਕਿ ਉਹਨਾਂ ਦੇ ਕੋਲੇ ਹੁਣ ਜਦ ਉਹਨਾਂ ਨੇ ਦਿਹਾੜੀ ਕਰਨ ਜਾਣਾ, ਨਾ ਉਸਾਰੀ ਦਾ ਕੰਮ ਚੱਲਦਾ, ਨਾ ਖੇਤਾਂ ਦਾ ਕੰਮ ਚੱਲਦਾ, ਕਿਤੇ ਵੀ ਕੰਮ ਨਹੀਂ ਚੱਲਦਾ, ਉਹ ਖਾਣਗੇ ਕਿੱਥੋਂ? ਉਹਨਾਂ ਕੋਲੇ ਕੋਈ ਜਮ੍ਹਾਂ ਪੂੰਜੀ ਨਹੀਂ ਹੈ। ਸੋ ਇਸ ਕਰਕੇ ਉਹਨਾਂ ਦੇ ਵਾਸਤੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਕਿਆ ਇੰਤਜ਼ਾਮ ਕੀਤਾ ਜਾਵੇ, ਉਹਨਾਂ ਨੂੰ ਘਰ ਬਣਾਉਣ ਦੇ ਲਈ, ਕਿਉਂਕਿ ਜਿਹੜੇ ਹੜ੍ਹ ਦੇ ਪ੍ਰਭਾਵਿਤ ਜਿਹਦੇ 'ਚ ਘਰ ਰੁੜ ਗਏ ਜਾਂ ਜਿਸ ਏਰੀਏ ਦੇ ਵਿੱਚ ਹੜ੍ਹ ਆਇਆ ਉੱਥੇ ਰਾਸ਼ਨ ਗਿਆ, ਹੋਰ ਵੀ ਲੋੜਵੰਦ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਲੋਕਾਂ ਨੇ ਪਹੁੰਚਾਈਆਂ, ਬਹੁਤ ਵੱਡੀ ਮਾਤਰਾ 'ਚ ਪਹੁੰਚਾਈਆਂ। ਹੁਣ ਤੇ ਲੋਕ ਉੱਥੇ ਹੱਥ ਜੋੜਦੇ ਵੀ ਰਾਸ਼ਨ ਨਾ ਲੈ ਕੇ ਆਓ। ਮੈਂ ਖੁਦ ਜਿੱਥੇ ਗਈ ਹਾਂ ਨਾ, ਉਹਨਾਂ ਤੋਂ ਅੱਧਾ ਰਾਸ਼ਨ ਵੰਡਿਆ ਗਿਆ।
ਤੇ ਜੇ ਆਪਾਂ ਗੱਲ ਕਰੀਏ, ਤੁਹਾਡੀ ਗੱਲ ਵਿਚਾਲੇ ਹੈ ਵੀ ਉਹਨਾਂ ਨੂੰ ਮੁਕੰਮਲ ਹੱਲ ਦੀ ਲੋੜ ਹੈ। ਜੇ ਕਿਤੇ ਨਾ ਕਿਤੇ ਕਹਿ ਦਈਏ ਵੀ ਕੁਝ ਕੁ ਦਿਨਾਂ ਦੇ ਲਈ ਤਾਂ ਸਾਰੇ ਹੱਲ ਹੋ ਰਹੇ ਆ ਉੱਥੇ, ਪਰ ਜੇ ਕਹਿ ਦਈਏ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਮਿੱਟੀ ਕੱਢਣੀ, ਉਹ ਜਿਹੜਾ ਰੇਤਾ ਉੱਥੇ ਪਹੁੰਚ ਗਿਆ ਉਹਨਾਂ ਦੇ ਘਰਾਂ ਤੱਕ, ਉਹਨਾਂ ਨੂੰ ਟਰੈਕਟਰਾਂ ਦੇ ਨਾਲ ਕੱਢਣਾ, ਲਿਜਾਣਾ, ਉਹ ਸਾਰੀਆਂ ਚੀਜ਼ਾਂ ਦੇ ਲਈ ਪੱਕਾ ਹੱਲ ਚਾਹੀਦਾ ਸੀ। ਲੱਗਦਾ ਨਹੀਂ ਸੀ ਵੀ ਸਰਕਾਰਾਂ ਨੂੰ ਉਹ ਇੰਤਜ਼ਾਮਾਤ ਕਰਨੇ ਚਾਹੀਦੇ ਸੀ?
ਇਹ ਪਰਮਵੀਰ ਜੀ ਬਿਲਕੁਲ ਠੀਕ ਹੈ ਕਿ ਉਹ ਕਰਨੇ ਚਾਹੀਦੇ ਆ, ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ। ਚੱਲ ਅਸੀਂ ਕਹਿੰਦੇ ਜੋ ਕੁਝ ਪਿੱਛੇ ਹੋ ਗਿਆ ਉਹਤੇ ਤਾਂ ਬਹੁਤ ਆਲੋਚਨਾ ਹੋ ਰਹੀ ਆ, ਉਹ ਪੜਤਾਲ ਦੇ ਵਿਸ਼ੇ ਨੇ, ਉਹਦੇ ਤੇ ਕੀਤੀ ਜਾਊਗੀ ਗੱਲਬਾਤ। ਭਵਿੱਖ ਦੇ ਵਿੱਚ ਵੀ ਤਾਂ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਉਣਗੇ। ਮਿੱਟੀ ਕੱਢਣੀ, ਮਿੱਟੀ ਪਾਉਣੀ, ਦੋਵੇਂ ਸਵਾਲ ਨੇ। ਮੈਂ ਦੇਖਿਆ ਕਿ ਫਿਰੋਜ਼ਪੁਰ ਏਰੀਏ ਦੇ ਵਿੱਚ ਹੁਣ ਵੀ ਇਹਨਾਂ ਦਿਨਾਂ 'ਚ, ਕੱਲ੍ਹ ਤੇ ਪਰਸੋਂ ਦੇ ਵਿੱਚ ਵੱਡੀ ਗਿਣਤੀ ਦੇ ਪਿੰਡ 'ਚ ਪਿੰਡਾਂ ਤੋਂ ਨੌਜਵਾਨ ਟਰਾਲੀਆਂ ਭਰ ਕੇ ਦੂਰ ਤੋਂ ਮਿੱਟੀ ਲਿਜਾ ਕੇ ਉੱਥੇ ਬੰਨ੍ਹ ਮਾਰ ਰਹੇ ਨੇ ਅਜੇ, ਪਿੰਡਾਂ ਨੂੰ ਬਚਾਉਣ ਵਾਸਤੇ, ਲੋਕਾਂ ਨੂੰ ਬਚਾਉਣ ਵਾਸਤੇ। ਦੂਜੇ ਪਾਸੇ ਸਵਾਲ ਹੈ ਮਿੱਟੀ ਕੱਢਣ ਦਾ, ਤਾਂ ਉਹ ਮਤਲਬ ਸੈਂਡ ਕਿਹਦੀ ਹੋਊਗੀ? ਇਹ ਸਵਾਲ ਹੈ, ਇਹ ਉੱਠੂਗਾ ਸਵਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੁੱਕਿਆ ਜਾਊਗਾ।
ਮੁੱਖ ਮੰਤਰੀ ਕਹਿੰਦੇ ਨੇ ਵੀ ਉਹ ਸੈਂਡ ਜਿਹੜੀ ਹੈ ਉਹ ਅ, ਉਹੀ ਪਿੰਡ ਵਾਲੇ ਵੇਚਣਗੇ, ਉਹਨਾਂ ਦੀ ਜ਼ਮੀਨ ਹੈ, ਉਹਨਾਂ ਦਾ ਰੇਤਾ ਹੈ।
ਉਹ ਕਿਵੇਂ ਕੱਢਣਗੇ? ਉਹਨਾਂ ਦੇ ਟਰੈਕਟਰ ਟਰਾਲੀਆਂ ਰੁੜ ਗਏ, ਡੈਮੇਜ ਹੋ ਗਿਆ, ਉਹਨਾਂ ਦੀ ਮਸ਼ੀਨਰੀ ਸਾਰੀ ਦਾ ਨੁਕਸਾਨ ਹੋ ਗਿਆ, ਉਹਨਾਂ ਕੋਲ ਪੈਸਾ ਨਹੀਂ ਬਚਿਆ, ਉਹ ਕਿਵੇਂ ਕੱਢਣਗੇ? ਕੀ ਸਰਕਾਰ ਉਹਨਾਂ ਨੂੰ ਦਊਗੀ ਮਦਦ, ਕਢਾਉਣ ਦੇ ਵਿੱਚ ਮਦਦ ਦਊਗੀ ਵੀ ਚੱਕੋ ਆ ਮਸ਼ੀਨਰੀ ਲਓ, ਅਸੀਂ ਮਦਦ ਕਰਦੇ ਹਾਂ, ਪਰ ਇਹ ਚੀਜ਼ ਤੁਹਾਡੀ ਹੈ? ਇਹ ਬਣੂਗਾ ਤਾਂ ਐਵੇਂ ਹੀ ਨਾ, ਕੁਛ ਤਾਂ ਹੱਲ ਕਰਨਾ ਪਊਗਾ ਇਹਦਾ।
ਤਾਂ ਅ, ਇਹ ਕਹਿ ਸਕਦੇ ਹਾਂ ਵੀ ਜੇ ਕਿਤੇ ਸਮਾਜਿਕ ਸੰਸਥਾਵਾਂ ਨਾ ਹੋਣ, ਧਾਰਮਿਕ ਸੰਸਥਾਵਾਂ ਨਾ ਹੋਣ ਜਾਂ ਸਮਾਜ ਸੇਵੀ ਨਾ ਹੋਣ, ਸੈਲੈਬ੍ਰਿਟੀ ਨਾ ਹੁੰਦੇ, ਤਾਂ ਸਰਕਾਰਾਂ ਦਾ ਅਸਲੀ ਚਿਹਰਾ ਤਾਂ ਸਾਹਮਣੇ ਆ ਜਾਂਦਾ ਲੋਕਾਂ ਦੇ।
ਬਿਲਕੁਲ ਆਉਂਦਾ ਹੈ ਜੀ। ਜਿੱਥੇ ਜਿਸ ਏਰੀਏ 'ਚ ਅਸੀਂ ਗਏ, ਸਾਡੇ ਤੇ ਇੰਨਾ ਦਬਾਅ ਪਾਇਆ ਗਿਆ ਏਡੀਸੀ ਸਾਹਿਬ ਵੱਲੋਂ ਕਿ ਸਮਾਨ ਜਿਹੜਾ ਤੁਸੀਂ ਲਿਆਏ ਹੋ ਸਾਡੇ ਕੋਲੇ ਡੰਪ ਕਰ ਦਿਓ।
ਹੂੰ
ਅਸੀਂ ਉਹਨਾਂ ਨੂੰ ਅੱਗੇ, ਕਿਉਂਕਿ ਸਮਾਨ ਹਰਿਆਣੇ ਤੋਂ ਆਇਆ ਸੀ, ਉਹ ਸਾਨੂੰ ਨਾਲ ਲੈ ਕੇ ਗਏ ਸੀ ਸਾਥੀ, ਉਹ ਕਹਿਣ ਲੱਗੇ ਵੀ ਕਿਉਂ ਅਸੀਂ ਕਿਉਂ ਤੁਹਾਨੂੰ ਦਈਏ ਕਿ ਤਾਂ ਕੱਲ੍ਹ ਨੂੰ ਤੁਸੀਂ ਇਹ ਸਮਾਨ ਜਿਹੜਾ ਆ ਦੇ ਕੇ ਕਹੋਗੇ ਕਿ ਸਰਕਾਰ ਵੱਲੋਂ ਦਿੱਤਾ ਗਿਆ।
ਦੇ ਕੇ ਕਹੋਗੇ
ਕਿਉਂਕਿ ਇੱਥੇ ਸਵਾਲ ਸਰਕਾਰ ਕਹਿੰਦੀ ਅਸੀਂ ਬਹੁਤ ਇਮਾਨਦਾਰ ਹਾਂ, ਪਰ ਇਹਨਾਂ ਦੀ
ਉਹਨਾਂ ਨੇ ਤਾਂ ਰਾਹਤ ਸਮੱਗਰੀਆਂ ਦੇ ਟਰੱਕ ਵੀ ਭੇਜੇ।
ਇਮਾਨਦਾਰੀ ਦੀਆਂ ਉਦਾਹਰਨਾਂ ਉਹਨਾਂ ਦੇ ਸਾਹਮਣੇ ਆ। ਫਾਜ਼ਿਲਕਾ ਦੇ ਵਿੱਚ ਮਨਿੰਦਰਜੀਤ ਨੇ ਕੱਲ੍ਹ ਇੱਕ ਵੀਡੀਓ ਪਾਈ ਆ, ਇੱਕ ਬੰਦੇ ਦੀ ਮੌਤ ਹੋ ਜਾਂਦੀ ਆ ਸਰਾਰੀ ਦੇ ਕਹਿਣ ਦੇ ਉੱਤੇ, ਸਰਾਰੀ ਦੇ ਬੰਦੇ ਆ, ਇੱਕ ਬੰਦੇ ਦੇ ਕਹਿਣ ਦੇ ਮਤਲਬ ਇੱਕ ਬੰਦਾ ਮਰ ਗਿਆ, ਕਮਲੇਸ਼ ਰਾਣੀ ਉਹਦੀ ਘਰਵਾਲੀ ਦਾ ਨਾਂ ਆ, ਸੱਤ ਪੈਨਸ਼ਨਾਂ ਲੱਗੀਆਂ, ਵਿਧਵਾ ਪੈਨਸ਼ਨਾਂ, ਉਹ ਇੱਕ ਮੌਤ ਸਰਟੀਫਿਕੇਟ ਦੇ ਉੱਤੇ ਕਿਵੇਂ ਲੱਗੀਆਂ? ਕਿ ਇਹ ਸਿਆਸੀ ਪਹੁੰਚ ਤੋਂ ਬਿਨਾਂ, ਅਫਸਰਸ਼ਾਹੀ ਦੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਹੋ ਸਕਦਾ। ਉੱਨੀ ਸੌ ਅਠਾਸੀ ਦੇ ਵਿੱਚ ਹੜ੍ਹ ਆਏ, ਬਹੁਤ ਵੱਡੇ ਹੜ੍ਹ ਆਏ ਸੀ, ਅਸੀਂ ਉਦੋਂ ਵੀ ਦੇਖਿਆ ਸੀ, ਉਦੋਂ ਵੀ ਇਹ ਸਵਾਲ ਆਏ ਸੀ ਕਿ ਕੁਝ ਲੋਕ ਡੁੱਬ ਜਾਂਦੇ ਨੇ, ਕੁਝ ਲੋਕ ਰੁੜ ਜਾਂਦੇ ਨੇ ਤੇ ਕੁਝ ਲੋਕ ਤਰ ਜਾਂਦੇ ਨੇ, ਉਹਨਾਂ ਦੀਆਂ ਜੇਬਾਂ ਭਰ ਜਾਂਦੀਆਂ। ਅਸੀਂ ਹੁਣ ਵੀ ਮੰਗ ਕਰਦੇ ਹਾਂ ਕਿ ਇਮਾਨਦਾਰੀ ਦੇ ਨਾਲ ਇਹਦਾ ਸਰਵੇ ਹੋਵੇ, ਉਹ ਮਜ਼ਦੂਰਾਂ ਦਾ, ਉਹ ਦੁਕਾਨਦਾਰਾਂ ਦਾ, ਉਹ ਕਿਸਾਨਾਂ ਦਾ, ਤੇ ਸਾਰਿਆਂ ਨੂੰ ਮੁੜ ਵਸੇਬੇ ਦੇ ਲਈ, ਮੁੜ ਤੋਂ ਪੈਰਾਂ ਤੇ ਖੜੇ ਕਰਨ ਦੇ ਲਈ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ।
ਬਣਦਾ ਹੱਕ ਦਿੱਤਾ ਜਾਵੇ।
ਇਮਾਨਦਾਰੀ ਦੇ ਨਾਲ ਜਿਹੜਾ ਪੈਸਾ ਵੰਡਿਆ ਜਾਵੇ ਉਹ ਇਮਾਨਦਾਰੀ ਦੇ ਨਾਲ ਵੰਡਿਆ ਜਾਵੇ। ਇਹਦੇ ਤੇ ਸਮਾਜ ਸੇਵੀ ਜਥੇਬੰਦੀਆਂ ਦੀ ਮਦਦ ਲਈ ਜਾ ਸਕਦੀ ਆ, ਧਾਰਮਿਕ ਜਥੇਬੰਦੀਆਂ ਉਹਨਾਂ ਦਾ ਸਹਿਯੋਗ ਕਰਨਗੀਆਂ। ਜੇ ਇੰਨੀ ਵੱਡੀ ਪੱਧਰ ਤੇ ਆ ਕੇ ਉਹ ਦਰਿਆਵਾਂ ਦੇ ਬੰਨ੍ਹ ਲਾ ਸਕਦੇ ਨੇ ਲੋਕ, ਲੋਕਾਂ ਨੂੰ ਰੁੜਦਿਆਂ ਡੁੱਬਦਿਆਂ ਨੂੰ ਕੱਢ ਸਕਦੇ ਨੇ, ਇਹ ਵੀ ਕੰਮ ਕਰ ਲੈਣਗੇ ਲੋਕ।
ਬਲਵਿੰਦਰ ਜੀ, ਅ, ਇਹ ਸਵਾਲ ਹੈ ਵੀ ਹੈਲੀਕਾਪਟਰ ਤਾਂ ਆਇਆ, ਲੋਕਾਂ ਦੇ ਘਰਾਂ ਤੇ ਵੀ ਪਹੁੰਚਿਆ, ਉਹਨਾਂ ਦੀਆਂ ਤਰਪਾਲਾਂ ਪਾੜ ਕੇ ਵਗ ਗਿਆ ਤੇ ਉਹਨਾਂ ਦੇ ਉੱਤੇ ਜਿਹੜਾ ਰਾਸ਼ਨ ਸਿੱਟਿਆ ਗਿਆ ਉਹ ਰਾਸ਼ਨ ਦੀਆਂ ਥੈਲੀਆਂ ਵੀ ਪਹੁੰਚਦੇ ਹੀ ਪਾੜ ਗਈਆਂ।
ਅਸਲ ਦੇ ਵਿੱਚ ਇੱਥੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਜੇ ਸਰਕਾਰ ਹੋਵੇ ਪੰਜਾਬ ਦੇ ਵਿੱਚ, ਫਿਰ ਪੰਜਾਬ ਦੇ ਲੋਕਾਂ ਦਾ ਇਹ ਹਾਲ ਨਾ ਹੋਵੇ। ਹੁਣ ਦਿੱਲੀ ਤੋਂ ਮਤਲਬ ਕਿ ਕੇਜਰੀਵਾਲ ਹੋਰੀ ਆ ਕੇ ਮਤਲਬ ਕਿ ਜਿਵੇਂ ਉਹ ਕੰਨ 'ਚ ਫੂਕ ਮਾਰ ਦਿੰਦੇ ਆ, ਉਵੇਂ ਜੁਕਰ ਇਹ ਇਹਨਾਂ ਦੇ ਮਤਲਬ ਕਿ ਬਾਨਵੇਂ ਤਰਾਨਵੇਂ ਐਮ ਐਲ ਏ ਨੇ, ਉਵੇਂ ਜੁਕਰ ਤੁਰੇ ਫਿਰਦੇ ਨੇ। ਘਰ ਦੇ ਮੁਖੀ ਨੂੰ ਪਤਾ ਹੁੰਦਾ ਵੀ ਘਰ ਦੇ ਬੱਚੇ ਨੂੰ ਕੀ ਜ਼ਰੂਰਤ ਹੈ, ਘਰ ਦੇ ਬਜ਼ੁਰਗ ਨੂੰ ਕੀ ਜ਼ਰੂਰਤ ਹੈ। ਅਸਲ ਦੇ ਵਿੱਚ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵਿਚਾਰੇ। ਇਹ ਤਾਂ ਊਂ ਪਹਾੜੇ ਦੇ ਟੱਟੂ ਨੇ, ਕੇਜਰੀਵਾਲ ਦੇ ਚੇਲੇ ਨੇ, ਉਹ ਬਸ ਜਿਵੇਂ ਕੇਜਰੀਵਾਲ ਕਹਿ ਦਿੰਦਾ ਉਵੇਂ ਜੁਕਰ ਤੁਰੇ ਫਿਰਦੇ ਨੇ। ਅਸਲ ਦੇ ਵਿੱਚ ਭਗਵੰਤ ਮਾਨ ਤਾਂ ਹੁਣ ਜਿੱਦੇ ਦਾ ਮਤਲਬ ਕਿ ਉਹ ਹੜ੍ਹ ਆਏ ਹੋਏ ਨੇ ਵੀ ਲੋਕ ਮਤਲਬ ਕਿ ਘੇਰ ਨਾ ਲੈਣ, ਕਿਤੇ ਕੋਈ ਹੋਰ ਪੰਗਾ ਖੜਾ ਨਾ ਕਰ ਦੇਣ, ਉਹਦੇ ਦਾ ਉਹ ਮਤਲਬ ਕਿ ਉੱਥੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਪਿਆ। ਪਤਾ ਨਹੀਂ ਉਹ ਬਿਮਾਰ ਹੈ ਵੀ ਆ, ਪਤਾ ਨਹੀਂ ਹੈ ਨਹੀਂਗਾ, ਇਹ ਤਾਂ ਰੱਬ ਜਾਣਦਾ। ਔਰ ਇੱਕ ਵੀ ਮਤਲਬ ਕਿ ਮੰਤਰੀ, ਇੱਕ ਵੀ ਐਮ ਐਲ ਏ ਕਿਸੇ, ਤੁਸੀਂ ਪਰਮਦੀਪ ਜੀ, ਤੁਸੀਂ ਮਤਲਬ ਕਿ ਮੀਡੀਆ ਚਲਾਉਂਦੇ ਹੋ, ਸੋਸ਼ਲ ਮੀਡੀਆ ਦੇ ਨਾਲ ਤੁਹਾਡਾ ਵਾਹ ਵਾਸਤਾ ਹੈਗਾ, ਵੱਡੇ ਪੱਤਰਕਾਰਾਂ ਦੇ ਵਿੱਚ ਨਾਂ ਆਉਂਦਾ। ਤੁਸੀਂ ਇੱਕ ਵੀ ਕਿਸੇ ਵੱਡੇ ਮੰਤਰੀ ਨੂੰ, ਕਿਸੇ ਐਮ ਐਲ ਏ ਨੂੰ ਕਿਸੇ ਬੰਨ ਤੇ ਖੜਾ ਦਿਖਾ ਦਿਓ, ਕਿਸੇ ਮਤਲਬ ਕਿ ਕਿਸੇ ਗਰੀਬ ਬੰਦੇ ਦੇ ਹੱਥ ਤੇ ਦੋ ਰੋਟੀਆਂ ਧਰਦਾ ਦਿਖਾ ਦਿਓ। ਇਹ ਬਿਲਕੁਲ ਮਤਲਬ ਕਿ ਨਿਕੰਮੀ ਸਰਕਾਰ ਹੈ, ਘਟੀਆ। ਮੈਂ ਕਹਿੰਦਾ ਇੱਦੋਂ ਅੱਜ ਤੋਂ ਪਹਿਲਾਂ ਵੀ ਲੋਕ ਸਰਕਾਰਾਂ ਦਾ ਚੁਣਦੇ ਰਹੇ ਨੇ, ਇਹੋ ਜਿਹੀ ਗੱਲ ਨਹੀਂ ਹੈਗੀ ਗੀ। ਪਰ ਸਭ ਤੋਂ ਘਟੀਆ ਜਿਹੜੀ ਸਰਕਾਰ ਮੈਂ ਕਹੂੰਗਾ ਉਹਨੂੰ, ਮੈਂ ਇਹਨੂੰ ਭਗਵੰਤ ਮਾਨ ਦੀ ਸਰਕਾਰ ਨੂੰ ਦਰਜਾ ਦਿੰਦਾ, ਕਿਉਂਕਿ ਪੰਜਾਬ ਦੇ ਵਿੱਚ ਭਾਵੇਂ ਕਿਸਾਨਾਂ ਲਈ ਐਲਾਨ ਹੋਇਆ, ਨਗੂਣਾ ਅਸੀਂ ਕਹਿੰਦੇ ਆ ਵੀ ਮਤਲਬ ਕਿ ਬਹੁਤ ਥੋੜਾ ਐਲਾਨ ਹੋਇਆ, ਵੀਹ ਹਜ਼ਾਰ ਰੁਪਏ ਨਾਲ ਕੋਈ ਗੁਜ਼ਾਰਾ ਹੋ ਜਾਊਗਾ? ਘੱਟੋ ਘੱਟ ਅੱਸੀ ਹਜ਼ਾਰ ਰੁਪਏ ਤੱਕ ਕਿੱਲੇ ਦਾ ਠੇਕਾ ਹੈਗਾ। ਫਸ
ਨਹੀਂ, ਜਿੱਥੇ ਜਿੱਥੇ ਗੱਲ ਕਰਦੇ ਆ ਵੀ ਸਰਕਾਰ ਕੰਨੀ ਤਾਂ ਸੱਠ ਹਜ਼ਾਰ ਬੱਕਾ ਆਇਆ ਪਿਆ, ਸੱਠ ਹਜ਼ਾਰ ਕਰੋੜ, ਤੇ ਦੇਣ ਲਈ ਫਿਰ ਘੱਟ ਕੀਮਤਾਂ, ਮਤਲਬ ਘੱਟ ਮੁਆਵਜ਼ਾ ਦਿੰਦੇ ਆ।
ਇਹ ਤਾਂ ਬਸ ਬਲਕਿ ਉਹ ਜਿਵੇਂ ਕਹਿੰਦੇ ਨੇ ਵੀ ਮਿੱਠੀਆਂ ਗੋਲੀਆਂ ਨੇ, ਲੋਲੀਪੌਪ ਹੈ, ਲੋਲੀਪੌਪ ਹੈ। ਤਾਂ ਪਿਛਲੇ ਵਾਰ ਵੀ ਜਦੋਂ ਇੱਥੇ ਆਪਣੇ ਆ ਸਰਦੂਲਗੜ੍ਹ ਇਲਾਕੇ ਦੇ ਵਿੱਚ ਘੱਗਰ ਨਦੀ ਉਹ ਜਿਹੜਾ ਆਪਣਾ ਉਛਲਿਆ ਸੀ, ਉਹਦੇ ਨਾਲ ਬਹੁਤ ਸਾਰੇ ਮਜ਼ਦੂਰਾਂ ਦਾ, ਕਿਸਾਨਾਂ ਦਾ ਨੁਕਸਾਨ ਹੋਇਆ। ਭਗਵੰਤ ਮਾਨ ਤਾਂ ਉਦੋਂ ਵੀ ਕਹਿੰਦਾ ਸੀ ਬੱਕਰੀ ਮਰੀ ਦਾ ਮੁਆਵਜ਼ਾ ਦਿਉ, ਮਰੀ ਮੁਰਗੀ ਮਰੀ ਦਾ ਮੁਆਵਜ਼ਾ ਦਿਉ। ਕਿੱਧਰ ਗਿਆ ਉਹ ਮੁਆਵਜ਼ਾ? ਕਿੱਥੇ ਗਿਆ ਮੁਆਵਜ਼ਾ? ਅਸਲ ਦੇ ਵਿੱਚ ਇਹ ਇਹਨਾਂ ਦਾ ਸਾਲ ਡੇਢ ਸਾਲ ਰਹਿ ਗਿਆ। ਇਹ ਸਾਲ ਡੇਢ ਸਾਲ ਮਤਲਬ ਕਿ ਮਿੱਠੀਆਂ ਗੋਲੀਆਂ ਦੇ ਕੇ, ਟੌਫੀਆਂ, ਲੋਲੀਪੌਪ ਦੇ ਕੇ ਮਤਲਬ ਕਿ ਸਰਕਾਰ ਨੂੰ ਚਲਾਉਣਾ ਚਾਹੁੰਦੇ ਨੇ। ਔਰ ਜਿਹੜਾ ਸਭ ਤੋਂ ਜ਼ਿਆਦਾ ਭਗਵੰਤ ਮਾਨ ਦੀ ਸਰਕਾਰ ਨੇ ਜਿਹੜਾ ਸਭ ਤੋਂ ਵੱਡਾ ਧਰੋਹ ਮਤਲਬ ਕਿ ਸਾਡੀ ਮਜ਼ਦੂਰ ਜਮਾਤ ਨਾਲ ਕਮਾਇਆ, ਉਹ ਕਦੇ ਮਜ਼ਦੂਰ ਜਮਾਤ ਬਰਦਾਸ਼ਤ ਨਹੀਂ ਕਰੂਗੀ। ਪੰਜਾਬ ਦੇ ਵਿੱਚ ਇੱਕੋ ਇੱਕ ਨਰੇਗਾ ਦਾ ਕੰਮ ਸੀ ਮਜ਼ਦੂਰਾਂ ਦੇ, ਜਿਹਤੋਂ ਚੁੱਲ੍ਹੇ ਚੱਲਦੇ ਸੀ, ਘਰ ਚੱਲਦੇ ਸੀ, ਜਵਾਕਾਂ ਦੀ ਪੜ੍ਹਾਈ ਚੱਲਦੀ ਸੀ, ਬਜ਼ੁਰਗਾਂ ਦੀ ਦਵਾਈ ਚੱਲਦੀ ਸੀ। ਪਿਛਲੇ ਚਾਰ ਮਹੀਨਿਆਂ ਦੇ ਉੱਤੋਂ ਕੰਮ ਬੰਦ ਕੀਤਾ ਹੋਇਆ। ਹੁਣ ਇੱਕ ਮਹੀਨਾ ਹੋ ਗਿਆ ਮਤਲਬ ਬਾਰਿਸ਼ਾਂ ਪੈਂਦੀਆਂ ਨੂੰ, ਲਗਾਤਾਰ ਘਰਾਂ ਦੇ ਘਰ ਡਿੱਗ ਰਹੇ ਨੇ, ਕੱਚੀਆਂ ਛੱਤਾਂ ਨੇ ਮਜ਼ਦੂਰਾਂ ਕੋਲੇ ਕਿਹੜਾ ਕੋਈ ਬਾਹਲੀਆਂ ਪੱਕੀਆਂ ਮਤਲਬ ਕਿ ਆਰ ਸੀ ਸੀ ਪਾਈਆਂ ਹੋਈਆਂ ਨੇ, ਉਹ ਬਾਲੇ ਟੁੱਟ ਕੇ ਬਹੁਤ ਸਾਰੇ ਮਜ਼ਦੂਰ ਥੱਲੇ ਆ ਗਏ, ਮਰ ਗਏ ਵਿਚਾਰੇ, ਛੋਟੇ ਛੋਟੇ ਬੱਚੇ ਆ ਗਏ, ਤਾਂ ਉਹਨਾਂ ਲਈ ਕੋਈ ਐਲਾਨ ਨਹੀਂ। ਹੁਣ ਬਹੁਤ ਸਾਰੇ ਪਸ਼ੂ ਬਥੇਰੇ ਮਰ ਗਏ, ਮਤਲਬ ਕਿ ਮਜ਼ਦੂਰਾਂ ਦੀਆਂ ਬੱਕਰੀਆਂ, ਮਗਰ ਗਾਈਆਂ, ਮੈਸਾਂ ਮਰ ਗਈਆਂ, ਉਹਨਾਂ ਲਈ ਕੋਈ ਐਲਾਨ ਨਹੀਂ। ਇਹ ਤਾਂ ਮਤਲਬ ਕਿ ਡੰਗ ਟਪਾਊ ਸਰਕਾਰ ਹੈ ਸਿਰੇ ਦੀ, ਮੈਂ ਕਹਿੰਦਾ ਮਜ਼ਦੂਰ ਵਿਰੋਧੀ ਘਟੀਆ ਸਰਕਾਰ, ਘਟੀਆ ਮਾਨਸਿਕਤਾ ਦੀ ਸਰਕਾਰ ਅੱਜ ਤੱਕ ਦੇਖੀ ਨਹੀਂ ਹੋਣੀ। ਅਸੀਂ ਮਜ਼ਦੂਰ ਜਥੇਬੰਦੀਆਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦਾ ਸਾਂਝਾ ਮੋਰਚਾ ਬਣਿਆ, ਜਿਵੇਂ ਕਿਸਾਨਾਂ ਦਾ ਬਣਿਆ ਹੋਇਆ, ਸਰਕਾਰ ਨੂੰ ਘੇਰਾਂਗੇ ਔਰ ਮੁਆਵਜ਼ੇ ਦਾ ਐਲਾਨ ਜਿੰਨਾ ਚਿਰ ਸਰਕਾਰ ਮਜ਼ਦੂਰਾਂ ਲਈ ਨਹੀਂ ਕਰਦੀ, ਓਨਾ ਚਿਰ ਉਹਦਾ ਖਹਿੜਾ ਨਹੀਂ ਛੱਡਾਂਗੇ। ਤੇ ਤੁਸੀਂ ਸਾਡੇ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤਾਂ ਮਜ਼ਦੂਰ ਆਗੂਆਂ ਨੇ ਜੋ ਆਪਣੀਆਂ ਮੰਗਾਂ ਰੱਖੀਆਂ ਨੇ ਕਿ ਅਸੀਂ ਮਜ਼ਦੂਰਾਂ ਦੇ ਹੱਕਾਂ ਦੇ ਲਈ ਤੇ ਉਹਨਾਂ ਲੋਕਾਂ ਦੇ ਹੱਕਾਂ ਦੇ ਲਈ ਜਿਹੜੇ ਲੋਕਾਂ ਦੇ ਨਾਲ ਘਾਣ ਕੀਤਾ ਜਾ ਰਿਹਾ, ਜਿਹੜੇ ਹੱਕਾਂ ਦੇ ਨਾਲ ਜਿਹੜੀ ਹੈ ਧੋਖੇਬਾਜ਼ੀ ਕੀਤੀ ਜਾ ਰਹੀ ਹੈ, ਕਿ ਉਹਨਾਂ ਦਾ ਪਰਿਵਾਰਾਂ ਦੇ ਲਈ ਮੁਆਵਜ਼ੇ ਦੀ ਜਿਹੜੀ ਰਕਮ ਹੈ ਉਹ ਬਹੁਤ ਥੋੜ੍ਹੀ ਕੀਤੀ ਗਈ ਹੈ। ਤੈ ਤਾਂ ਹੁਣ ਕਿਤੇ ਨਾ ਕਿਤੇ ਮਜ਼ਦੂਰਾਂ ਬਾਰੇ ਸੋਚਣ ਦੀ ਲੋੜ ਹੈ ਤੇ ਉਹਨਾਂ ਦੇ ਮੁੜ ਵਸੇਵੇ ਦੀ ਅ, ਮੁਕੰਮਲ ਤੌਰ ਤੇ ਲੋੜ ਹੈ, ਜਿਨ੍ਹਾਂ ਦੇ ਘਰ ਉਜੜੇ ਨੇ, ਜਿਨ੍ਹਾਂ ਦੇ ਪਰਿਵਾਰ ਉਜੜ ਗਏ, ਜਿਨ੍ਹਾਂ ਦੀਆਂ ਪਸ਼ੂ ਤੋਂ ਲੈ ਕੇ ਹਰ ਦੁਕਾਨ ਤੱਕ ਢਹਿ ਗਈ, ਢਹਿ ਢੇਰੀ ਹੋਈ ਪਈ ਹੈ। ਅੱਜ ਉਹਨਾਂ ਦੇ ਲਈ ਸਰਕਾਰ ਨੂੰ ਸੋਚਣ ਦੀ ਲੋੜ ਹੈ। ਤਾਂ ਹੁਣ ਦੇਖਣਾ ਇਹ ਹੈ ਵੀ ਸਰਕਾਰ ਕੀ ਗੌਰ ਕਰਦੀ ਹੈ, ਕਿਵੇਂ ਉਹਨਾਂ ਲੋਕਾਂ ਦਾ ਮੁੜ ਵਸੇਵਾ ਕਰਵਾਉਂਦੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।